ਚਲੋ, ਘਿਓ ਵੀ ਨਿਕਲ ਗਿਆ। ਕਿਰਨ ਨੂੰ ਕਹਿਣਾ ਕਿ ਆਪਣੇ ਭਰਾ ਨੂੰ ਘਿਓ ਦੇ ਦੇਵੇ। ਉਹ ਜਦੋਂ ਆਂਦਾ ਕਹਿੰਦਾ, ਮਾਸੀ ਜੀ ਤੁਹਾਡੇ ਘਰ ਦਾ ਘਿਓ ਬਹੁਤ ਸਵਾਦ ਹੁੰਦਾ, ਤੇ ਇਹ ਸ਼ਦੈਨ ਜੀ ਐਵੇਂ ਨੀ ਘਿਓ ਖੜਦੀ। ਅਖੇ ਜੀ ਮੰਮੀ ਕਹਿੰਦੇ ਆ ਕਿ ਸਹੁਰਿਆਂ ਘਰੋਂ ਘਿਓ ਨਹੀਂ ਲੈ ਕੇ ਆਈਦਾ। ਪਾਗਲ ਨਾ ਹੋਵੇ ਤਾਂ। ਹੁਣ ਕਿੱਥੇ ਗਈ ਆ ਚਾਹ ਪੀ ਲੈਂਦੀ ਪਹਿਲਾਂ। ਕਿਰਨ, ਕਿਰਨ ਪੁੱਤਰ, ਬਸ ਇਹਦੀ ਇੱਕੋ ਆਦਤ ਮਾੜੀ ਆ, ਕਪੜਾ ਸੁੱਕਣੇ ਪਾ ਕੇ ਤੇ ਅਲਟੀ ਪਲਟੀ ਕਰਦੀ ਰਹਿਣਾ ਇਹਨੇ। ਇਹਨੂੰ ਬੁਲਾ ਕੇ ਲੈ ਕੇ ਆਨੀ।
ਕੱਪੜਿਆਂ ਦੇ ਨਾ ਪਾਸੇ ਪਲਟ ਦੇਵਾਂ, ਛੇਤੀ ਸੁੱਕ ਜਾਣਗੇ। ਵੈਸੇ ਧੁੱਪ ਤੇ ਇੰਨੀ ਲੱਗੀ ਆ, ਸੁੱਕ ਤੇ ਆਪੇ ਹੀ ਜਾਣੀ, ਪਰ ਕੋਈ ਗੱਲ ਨਹੀਂ, ਇਸ ਤਰ੍ਹਾਂ ਥੋੜੇ।
ਕਿਰਨ,
ਹਾਂਜੀ ਮੰਮੀ।
ਇਹ ਕਿਰਨ, ਹਾਏ ਨੀ ਰੱਬਾ, ਨੀ ਸਿਆਲਾਂ 'ਚ ਤੇ ਪਾਸੇ ਪਲਟਨੇ ਹੀ ਆ, ਨੀ ਗਰਮੀ 'ਚ ਵੀ ਕਿਤੇ ਟਿਕ ਜਿਆ ਕਰ ਕੁੜੀਏ।
ਹਾਂਜੀ। ਮੈਂ ਕਿਹਾ ਛੇਤੀ ਸੁੱਕ ਜਾਣਗੇ ਤਾਂ ਹੀ ਮੈਂ ਪਾਸੇ ਪਲਟਣ ਦੀ, ਆਪਾਂ ਛੇਤੀ ਸਾਂਭ ਲਵਾਂਗੇ।
ਮੇਰੀ ਗੱਲ ਸੁਣ, ਆ ਇੱਕ ਦਿਨ ਤੇਰੇ ਨਾਲ ਦੇ ਆਂਟੀ ਮੈਨੂੰ ਕਹਿੰਦੇ ਆ, ਮੇਰੀ ਗੱਲ ਸੁਣੋ, ਸਰਦੀਆਂ ਵਿੱਚ ਵੀ ਨੀ ਤੁਹਾਡਾ ਕਦੀ ਕੱਪੜਾ ਛੱਤ ਤੇ ਪਿਆ ਵੇਖਿਆ ਹੈ, ਤੁਹਾਡੀ ਨੂੰਹ ਕੀ ਕਰਦੀ ਆ, ਪਲਟੀ ਜਾਂਦੀ ਪਲਟੀ ਜਾਂਦੀ। ਮੈਂ ਕਿਹਾ ਭੈਣਾ, ਤਾਦੀ ਸਾਡਾ ਸਰਦੀਆਂ 'ਚ ਵੀ ਕੱਪੜਾ ਸੁੱਕ ਜਾਂਦਾ।
ਸਹੀ ਕਿਹਾ, ਤੁਹਾਨੂੰ ਪਤਾ ਤੇ ਆ ਆਪਣੇ ਘਰ 'ਚ ਕੱਪੜਿਆਂ ਨੂੰ ਲੈ ਕੇ ਕਿੰਨਾ ਰੌਲਾ ਪੈਂਦਾ ਵਾ, ਆਹ ਨਹੀਂ ਸੁੱਕਿਆ, ਉਹ ਨਹੀਂ ਸੁੱਕਿਆ।
ਬੇਬੇ ਕੱਪੜਿਆਂ ਦੀ ਗੱਲ ਛੱਡ, ਹੁਣ ਚਾਹ ਤੇ ਪੀ ਲਾ, ਪਰੌਂਠੀ ਵੀ ਠੰਡੀ ਹੋ ਗਈ ਆ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਪੀ ਲਈ ਆ?
ਮੈਂ ਤਾਂ ਪੀ ਲਈ ਆ ਕਿ ਪੀ ਲਈ ਆ ਕਿ ਤੈਨੂੰ ਪਤਾ ਆਪਾਂ ਮਾਵਾਂ ਧੀਆਂ ਨੇ ਇਕੱਠੀ ਨੇ ਚਾਹ ਪੀਣੀ ਆ।
ਠੀਕ ਆ ਮੰਮੀ।
ਅੱਛਾ ਮੇਰੀ ਗੱਲ ਸੁਣ, ਘਿਓ ਕੱਢਤਾ ਤੇ ਉਹ ਪਾਰਸ ਜੋਗਾ ਘਿਓ ਲੈ ਜਾਵਾ।
ਹਾਂਜੀ। ਠੀਕ ਆ। ਤੇ ਮੇਰੀ ਗੱਲ ਸੁਣੋ, ਅਹ ਕੀ ਕਹਿੰਦੇ ਆ, ਤੁਸੀਂ ਕੀ ਕਹਿੰਦੇ ਸੀ, ਤੁਸੀਂ ਚੱਲੇ ਜੇ ਕਿਤੇ?
ਮੈਂ ਪੁੱਤ ਬਾਜ਼ਾਰ ਜਾਣਾ, ਇੱਕ ਤੇਰਾ ਸੂਟ ਲੈ ਕੇ ਆਵਾਂ ਤੇ ਇੱਕ ਨੇਹਾ ਦਾ। ਤੇ ਮੇਰੀ ਗੱਲ ਸੁਣ, ਤੂੰ ਸੂਟਾਂ ਦਾ ਰੰਗ ਤੇ ਦੱਸ ਕਿਹੜਾ ਪਸੰਦੀਦਾ ਸੂਟ ਲੈਣਾ ਏ? ਫਿਰ ਜੇ ਮੈਂ ਰੰਗ ਲੈਣ ਦੇ ਫਿਰ ਤੂੰ ਕਹੇਂਗੀ ਮੰਮੀ ਆਹ ਰੰਗ ਨਹੀਂ ਤੇ ਉਹ ਰੰਗ।
ਜਿਹੜਾ ਮੈਂ
ਵੈਸੇ ਪੁੱਤਰ ਅੱਜ ਤੱਕ ਮੈਂ ਜਿਹੜੀ ਵੀ ਚੀਜ਼ ਲੈ ਕੇ ਆਈ ਆ, ਕਦੀ ਨਹੀਂ ਤੂੰ ਮੈਨੂੰ ਕਿਹਾ ਕਿ ਮੰਮੀ ਇਹ ਚੀਜ਼ ਚੰਗੀ ਆ ਮਾੜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੈਂ ਪੁੱਤ ਜੇ ਆਪਣੀ ਧੀ ਵਾਸਤੇ ਸੂਟ ਲੈ ਕੇ ਆਨੀ ਆ ਤੇ ਮੈਂ ਤੇਰੇ ਵਾਸਤੇ ਵੀ ਨਾਲ ਲੈ ਕੇ ਆਨੀ। ਮੈਂ ਇਹ ਨਹੀਂ ਸਮਝਦੀ ਕਿ ਮੇਰੀ ਇੱਕ ਧੀ ਆ, ਮੈਂ ਦੋ ਧੀਆਂ ਸਮਝਦੀ ਆ।
ਹਾਂਜੀ ਮੰਮੀ, ਪਰ ਮੇਰੀ ਗੱਲ ਇੱਕ ਸੁਣੋ ਤੁਸੀਂ ਧਿਆਨ ਦੇ ਨਾਲ।
ਹੂੰ।
ਤੁਸੀਂ ਆਹ ਹੁਣੇ ਥੋੜੇ ਦਿਨ ਪਹਿਲਾਂ ਤਾਂ ਮੈਨੂੰ ਸੂਟ ਲੈ ਕੇ ਦਿੱਤਾ ਵਾ, ਇਸ ਤਰ੍ਹਾਂ ਕਰੋ ਤੁਸੀਂ ਨੇਹਾ ਦੀ ਦਾ ਸੂਟ ਲੈ ਆਓ, ਮੇਰਾ ਰਹਿਣ ਦਿਓ, ਕੋਈ ਗੱਲ ਨਹੀਂ, ਮੈਨੂੰ ਤੇ ਮਿਲਦੇ ਹੀ ਰਹਿੰਦੇ ਆ।
ਅੱਛਾ, ਤੇ ਨੇਹਾ ਨੂੰ ਵੀ ਤਾਂ ਥੋੜੇ ਦਿਨ ਪਹਿਲਾਂ ਹੀ ਲੈ ਕੇ ਦਿੱਤਾ ਸੀ ਸੂਟ।
ਮਤਲਬ ਕਿ ਤੁਸੀਂ ਹੁਣ ਸੂਟ ਸਾਨੂੰ ਲੈ ਕੇ ਦੇਣਾ ਹੀ ਦੇਣਾ ਵਾ।
ਉਹ ਤਾਂ ਲੈ ਕੇ ਦੇਣਾ, ਤੈਨੂੰ ਪਤਾ ਗਰਮੀਆਂ ਸਰਦੀਆਂ ਮੈਂ ਕੱਪੜਾ ਲੈ ਕੇ ਦੇਣੀ ਦੇਣੀ ਹੈਗੀ ਆ।
ਇਹ ਗੱਲ ਦੀ ਤੇ ਮੌਜ ਹੈਗੀ ਆ ਸਾਨੂੰ।
ਹੂੰ।
ਤੇ ਮੇਰੀ ਗੱਲ ਸੁਣੋ, ਅਹ ਕੀ ਕਹਿੰਦੇ, ਖਾਈਏ ਰੋਟੀ? ਠੰਡੀ ਹੋ ਜਾਣੀ ਬਾਅਦ ਚੋਂ।
ਠੰਡੀ ਦਾ ਕੀ ਠੰਡੀ ਹੋਣਾ, ਚੱਲ ਤੁਰ।
ਚਲੋ ਆ ਜਾਓ। ਮੇਰੀ ਗੱਲ ਸੁਣੋ, ਦੁਪਹਿਰੇ ਕੀ ਬਣਾਉਣਾ ਵਾ?
ਹਾਂ, ਦੁਪਹਿਰੇ ਕੀ ਬਣਾਉਣਾ, ਬਾਜ਼ਾਰ ਚੱਲੀ ਆ ਮੈਂ ਤੇ ਆਂਦੀ ਬਾਕੀ ਮੈਂ ਛੋਲੇ ਲੈ ਆਵਾਂਗੀ ਤੇ ਨਾਲ ਕੁਲਚੇ ਲੈ ਆਵਾਂਗੀ।
ਹਾਂਜੀ। ਲੈ, ਆਹ ਕੰਮ ਤੇ ਸਭ ਤੋਂ ਵਧੀਆ ਕੀਤਾ। ਵੈਸੇ ਵੀ ਅੱਜ ਮੇਰਾ ਕੁਲਚੇ ਛੋਲੇ ਖਾਣ ਦਾ ਬੜਾ ਮਨ ਕਰਨ ਦਿਆ।
ਵੈਸੇ ਤਾਂ ਮੈਂ ਤੈਨੂੰ ਕਹਿਣ ਡਈ ਆ ਕਿ ਪੁੱਤਰ ਤੂੰ ਮੇਰੇ ਨਾਲ ਹੀ ਚੱਲ, ਪਰ ਤੈਨੂੰ ਬਸ ਸੌਣ ਦਾ ਹੈਗਾ ਕਿ ਮੈਂ ਸੌਂ ਜਾਵਾਂ।
ਸੋ ਵੀ ਜਾਵਾਂ, ਫਿਰ ਮੈਂ ਘਰ ਵੀ ਤੇ ਵੇਖਣਾ ਵਾ। ਤੁਸੀਂ ਜਾਓ, ਤੁਸੀਂ ਐਸ਼ ਕਰੋ।
ਚੱਲ ਠੀਕ ਆ, ਆ ਰੋਟੀ ਖਾਈਏ ਆਪਾਂ ਮਾਵਾਂ ਧੀਆਂ।
ਚਲੋ।
ਲਿਆ।
ਚਲੋ, ਮੈਂ ਲੈ ਕੇ ਆਈ।
ਹਾਂ, ਲੈ ਕੇ ਆ। ਕਿਰਨ ਸੌਂ ਹੀ ਲੱਗਦਾ। ਕਿੰਨੀ ਵਾਰੀ ਕਿਹਾ ਕਿ ਬਾਹਰ ਦੇ ਬੂਹੇ ਦਾ ਧਿਆਨ ਰੱਖ। ਅੰਦਰ ਕਿਰਨ, ਕਿਰਨ ਮੇਰੀ ਗੱਲ ਸੁਣ, ਮੈਨੂੰ ਚੇਤਾ ਭੁੱਲ ਗਿਆ ਈ। ਮੈਂ ਦਵਾ ਦਵਾ ਆ ਗਈ, ਕੁਲਚੇ ਦਾ ਚੇਤਾ ਭੁੱਲ ਗਿਆ। ਹੁਣ ਕੁਝ ਨਾ ਕੁਝ ਬਣਾ ਲਾ। ਤੇ ਇੱਧਰ ਵੇਖ, ਮੈਂ ਸੂਟ ਲੈ ਕੇ ਆਈ, ਤੇਰਾ ਤੇ ਨੇਹਾ ਦਾ ਇੱਕੋ ਜਿੱਕਾ। ਕਿਰਨ।
ਹਾਂ ਮੰਮੀ, ਆ ਗਏ ਤੁਸੀਂ?
ਹਾਂ, ਆ ਗਈ। ਕੀ ਗੱਲ ਹੋਈ, ਬੜੀ ਉਦਾਸ ਹੈ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਨੀ।
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ। ਪਹਿਲਾਂ ਮੈਨੂੰ ਦੱਸ ਕੀ ਗੱਲ ਹੈ? ਪੱਕੀ ਗੱਲ ਹੈ, ਤੈਨੂੰ ਗੋਲਡੀ ਨੇ ਕੁਝ ਕਿਹਾ ਹੋਣਾ। ਉਹਨੂੰ ਮੈਂ ਕਿੰਨੀ ਵਾਰੀ ਕਿਹਾ ਕੁੜੀ ਨੂੰ ਡਾਂਟਿਆ ਨਾ ਕਰ। ਕੀ ਗੱਲ ਹੈ?
ਨਹੀਂ ਨਹੀਂ ਮੰਮੀ, ਇਹਨਾਂ ਨੇ ਕੀ ਕਹਿਣਾ, ਇਹਨਾਂ ਨੇ ਤੇ ਕੁਝ ਵੀ ਨਹੀਂ ਕਿਹਾ।
ਤੇ ਫਿਰ ਉਦਾਸ ਕਿਉਂ ਆ? ਸਭ ਠੀਕ ਤੇ ਹੈ ਨਾ?
ਉਹ ਮੰਮੀ, ਮੰਮੀ ਦਾ ਫੋਨ ਆਇਆ ਸੀਗਾ।
ਮੰਮੀ ਦਾ ਫੋਨ ਆਇਆ ਸੀ?
ਹਾਂਜੀ।
ਕੀ ਕਹਿੰਦੇ, ਠੀਕ ਤੇ ਹੈਗੇ ਨਾ?
ਨਹੀਂ, ਉਹ ਠੀਕ ਨਹੀਂ ਹੈਗੇ।
ਹਾਂ।
ਤੇ ਉਹ ਕਹਿੰਦੇ ਸੀਗੇ ਕਿ ਤੇਰੀ ਭਾਬੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਜਦੋਂ ਦੀ ਮੈਂ ਬਿਮਾਰ ਪਈ ਆ ਮੈਨੂੰ ਪੁੱਛਦੀ ਵੀ ਨਹੀਂ ਆ, ਗੱਲ ਗੱਲ ਤੇ ਮੈਨੂੰ ਗੱਲਾਂ ਸੁਣਾਈ ਜਾਂਦੀ ਆ ਤੇ ਕਹਿੰਦੀ ਆ ਕਿ ਆਪਣੀ ਧੀ ਨੂੰ ਬੁਲਾ ਲਾ ਜੇ ਜ਼ਿਆਦੀ ਸੇਵਾ ਕਰਾਣੀ ਆ। ਪਰ ਇਸ ਤਰ੍ਹਾਂ ਵੀ ਕਦੀ ਉਹਨਾਂ ਨੇ ਕੀਤਾ ਨਹੀਂ ਭਾਬੀ ਨੇ। ਤੁਸੀਂ ਵੀ ਤੇ ਕਿੰਨੀ ਵਾਰ ਮਿਲੇ ਜੇ ਉਹਨਾਂ ਦੇ ਨਾਲ, ਉਹਨਾਂ ਦਾ ਸੁਭਾਅ ਤੇ ਇਸ ਤਰ੍ਹਾਂ ਦਾ ਹੈ ਹੀ ਨਹੀਂ ਆ। ਪਤਾ ਨਹੀਂ ਕੀ ਹੋ ਗਿਆ ਵਾ, ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ ਕੁਛ ਵੀ। ਮੈਂ ਕੀ ਕਰਾਂ, ਤੁਸੀਂ ਦੱਸੋ ਮੈਨੂੰ।
ਕਿਰਨ ਵੇਖ, ਜੇ ਤੂੰ ਜਾਣਾ ਚਾਹਨੀ ਨਾ ਆਪਣੀ ਮੰਮੀ ਦੇ ਘਰ, ਚਲੇ ਜਾ, ਮੈਂ ਨਹੀਂ ਤੈਨੂੰ ਰੋਕਦੀ। ਦੁੱਖ ਸੁੱਖ 'ਚ ਤੇ ਧੀ ਪੁੱਤ ਨੂੰ ਕੰਮ ਹੀ ਆਣਾ ਚਾਹੀਦਾ ਨਾ। ਬਾਕੀ ਤੇਰੀ ਭਾਬੀ ਦਾ ਸੁਭਾਅ ਕਿਉਂ ਬਦਲਿਆ, ਇਹ ਤੈਨੂੰ ਵੀ ਪਤਾ ਹੀ ਆ।
ਕਿਉਂ ਮੰਮੀ?
ਪੁੱਤਰ, ਮੇਰੀ ਗੱਲ ਦਾ ਗੁੱਸਾ ਨਾ ਕਰੀ ਤੂੰ। ਉਹਦੀ ਵਜ੍ਹਾ ਜਿਹੜੀ ਹੈ ਨਾ, ਤੇਰੀ ਖੁਦ ਮੰਮੀ ਆ।
ਮੰਮੀ?
ਹਾਂ।
ਉਹ ਕਿਸ ਤਰ੍ਹਾਂ? ਮੰਮੀ ਤੇ ਤੁਹਾਨੂੰ ਪਤਾ ਤੇ ਆ, ਮੰਮੀ ਕਿਸ ਤਰ੍ਹਾਂ ਹੋ ਸਕਦੇ ਆ?
ਵੇਖ, ਪਹਿਲਾਂ ਤੇਰੀ ਉਹੀ ਭਰਜਾਈ ਹੈ ਨਾ ਜਿਹੜੀ ਤੇਰੀ ਮੰਮੀ ਦੀ ਕਿੰਨੀ ਸੇਵਾ ਕਰਦੀ ਹੁੰਦੀ ਸੀ। ਤੇਰੀ ਮੰਮੀ ਨੂੰ ਬੈੱਡ ਤੋਂ ਪੈਰ ਨਹੀਂ ਸੀ ਥੱਲੇ ਲਾਹਣ ਦਿੰਦੀ। ਮੰਮੀ ਜੀ ਆਹ ਚੀਜ਼ ਖਾਓ, ਮੰਮੀ ਜੀ ਉਹ ਚੀਜ਼ ਖਾਓ, ਮੰਮੀ ਜੀ ਦਵਾਈ ਇਸ ਟਾਈਮ ਤੇ ਲਓ। ਤੇ ਹੁਣ ਕਿਉਂ ਨਹੀਂ ਪੁੱਛਣ ਡਈ? ਕਿਉਂਕਿ ਤੇਰੀ ਮੰਮੀ ਹੁਣ ਮੰਜੀ ਤੇ ਪੈ ਗਈ, ਪੈ ਗਈ ਹੈ ਨਾ।
ਪਰ ਮੰਮੀ ਜਦੋਂ ਮੰਮੀ ਮੰਜੀ ਤੇ ਨਹੀਂ ਸੀ ਉਦੋਂ ਪੁੱਛਦੇ ਸੀਗੇ, ਤੇ ਹੁਣ ਉਹ ਬੈੱਡ ਤੇ ਹੋ ਗਏ ਆ ਤੇ ਹੁਣ ਕਿਉਂ ਨਹੀਂ ਪੁੱਛਦੇ?
ਕਿਉਂਕਿ ਪਹਿਲਾਂ ਸਰਕਾਰ ਤੇਰੀ ਮੰਮੀ ਦੀ ਸੀ, ਹੁਣ ਸਰਕਾਰ ਤੇਰੀ ਭਰਜਾਈ ਦੀ ਆ।
ਕਿੱਦਾਂ ਮੰਮੀ? ਇਹ ਕੀ ਮਤਲਬ ਹੋਇਆ ਤੁਹਾਡੇ ਕਹਿਣ ਦਾ?
ਵੇਖ ਪੁੱਤਰ, ਮੈਂ ਵੀ ਆਂਦੀ ਜਾਂਦੀ ਆ ਤੁਹਾਡੇ ਘਰ। ਜਦੋਂ ਮੈਂ ਦੋ ਕੁ ਵਾਰੀ ਗਈ, ਮੈਂ ਵੇਖਿਆ ਤੇਰੀ ਮੰਮੀ ਤਾਂ ਖਲੋਤਿਆਂ ਖਲੋਤਿਆਂ ਦੀ ਬੇਇੱਜ਼ਤੀ ਕਰ ਦਿੰਦੀ ਆ। ਤੈਨੂੰ ਆਹ ਚੀਜ਼ ਨਹੀਂ ਬਣਾਉਣੀ ਆਂਦੀ, ਤੈਨੂੰ ਉਹ ਚੀਜ਼ ਨਹੀਂ ਬਣਾਉਣੀ ਆਂਦੀ, ਤੇਰੇ ਪੇਕਿਆਂ ਨੇ ਤੈਨੂੰ ਅਕਲ ਨਹੀਂ ਦਿੱਤੀ। ਜੇ ਵਿਚਾਰੀ ਨੇ ਚਾਹ ਬਣਾ ਕੇ ਲੈ ਕੇ ਆਣੀ ਤੇ ਤੇਰੀ ਮੰਮੀ ਨੇ ਇੱਕ ਵਾਰੀ ਨਹੀਂ ਸੋਚਣਾ, ਸਾਰਿਆਂ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਰੱਖ ਦੇਣੀ, ਤੈਨੂੰ ਅਕਲ ਨਹੀਂ ਕਿਸੇ ਨੇ ਸਿਖਾਈ, ਭੈਣ ਜੀ ਇਹ ਮਾੜੇ ਘਰੋਂ ਆਈ ਆ। ਤੇ ਹੁਣ ਜਦੋਂ ਤੇਰੀ ਮੰਮੀ ਪੈ ਗਈ ਬੈੱਡ ਤੇ, ਤੇ ਹੁਣ ਉਹਦਾ ਟੌਰ ਆ, ਹੁਣ ਉਹ ਗੱਲਾਂ ਸੁਣਾਉਂਦੀ ਹੋਏਗੀ। ਮੈਂ ਤੇਰੀ ਮੰਮੀ ਨੂੰ ਫੋਨ ਕਰਕੇ ਮਨਾ ਵੀ ਕੀਤਾ ਸੀ ਕਿ ਭੈਣ ਜੀ ਨੂੰਹਾਂ ਧੀਆਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰੀਦੀਆਂ, ਪਰ ਤੇਰੀ ਮੰਮੀ ਦਾ ਸੋਚੀ ਨਹੀਂ, ਕਹਿੰਦੀ ਸੀ ਭੈਣ ਜੀ ਇਹਨਾਂ ਨੂੰ ਹੁਣੇ ਖਿੱਚ ਕੇ ਰੱਖੋ ਤੇ ਪਤਾ ਲੱਗੂਗਾ। ਤੇ ਮੈਂ ਜੇ ਕਿਹਾ ਜੇ ਮੈਂ ਤੁਹਾਡੀ ਧੀ ਨੂੰ ਖਿੱਚ ਕੇ ਰੱਖਾਂ ਤਾਂ, ਨਹੀਂ ਨਹੀਂ ਭੈਣ ਜੀ ਮੇਰੀ ਧੀ 'ਚ ਤਾਂ ਕੋਈ ਗੁਣ ਔਗਣ ਹੀ ਨਹੀਂ ਕੋਈ ਹੈਗਾ, ਗੁਣ ਹੀ ਗੁਣ ਆ ਮੇਰੀ ਧੀ 'ਚ। ਤੇ ਪੁੱਤਰ ਜੀ ਐਸੇ ਤਰ੍ਹਾਂ ਉਸ ਧੀ 'ਚ ਵੀ ਤੇ ਗੁਣ ਹੀ ਸੀ ਨਾ ਜੋ ਤੇਰੀ ਮੰਮੀ ਨੇ ਕੀਤਾ। ਪੰਜ ਵਜੇ ਠਾਰਦੀ ਸੀ ਤੇਰੀ ਮੰਮੀ ਉਹਨੂੰ, ਟੀਵੀ ਦੀ ਆਵਾਜ਼ ਉੱਚੀ ਕਰ ਦਿੰਦੀ ਹੁੰਦੀ ਸੀ। ਤੇਰੀ ਭਰਜਾਈ ਨੇ ਇੱਕ ਦੋ ਵਾਰੀ ਮੇਰੇ ਨਾਲ ਗੱਲ ਵੀ ਕੀਤੀ। ਮੈਂ ਐਸੇ ਕਰਕੇ ਆਪਣੇ ਬਿਹਾਵ ਤੇ ਤੇਰੀ ਮੰਮੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਪੁੱਤ, ਇਸ 'ਚ ਜ਼ਿੰਮੇਵਾਰ ਤੇਰੀ ਖੁਦ ਮੰਮੀ ਆ। ਇਹ ਤਾਂ ਹੋ ਗਿਆ ਜੈਸੀ ਕਰਨੀ ਵੈਸੀ ਭਰਨੀ। ਹੁਣ ਤੇਰੀ ਮਾਂ ਭਰੇ।
ਸਹੀ ਕਿਹਾ ਮੰਮੀ, ਮੇਰੀ ਮੰਮੀ ਵਰਗੀਆਂ ਫਿਰ ਇਸ ਤਰ੍ਹਾਂ ਕਿੰਨੀਆਂ ਹੀ ਸੱਸਾਂ ਹੋਣੀਆਂ ਜਿਹੜੀਆਂ ਪਹਿਲਾਂ ਜਦੋਂ ਨੂੰਹਾਂ ਆ ਜਾਂਦੀਆਂ ਉਦੋਂ ਆਪਣਾ ਰੋਹਬ ਬੜਾ ਚਲਾਉਂਦੀਆਂ ਵਾ ਕਿ ਆਪਾਂ ਤੇ ਨੂੰਹ ਨੂੰ ਜੁੱਤੀ ਦੇ ਥੱਲੇ ਦੱਬ ਕੇ ਰੱਖਣਾ, ਤੇ ਫਿਰ ਜਦੋਂ ਨੂੰਹ ਦੀ ਆਉਂਦੀ ਆ ਵਾਰੀ ਤੇ ਫਿਰ ਸਾਰੀ ਦੁਨੀਆ ਨੂੰ ਚੁਗਲੀਆਂ ਕਰਦੀਆਂ ਫਿਰਦੀਆਂ ਕਿ ਮੇਰੀ ਨੂੰਹ ਤੇ ਕਿਸੇ ਕੰਮ ਦੀ ਨਹੀਂ ਆ, ਇਹਦੇ ਘਰ ਦਾ ਕੋਈ ਕੰਮ ਕਰਕੇ ਰਾਜੀ ਨਹੀਂ ਆ, ਇਹ ਤੇ ਮੈਨੂੰ ਪੁੱਛਦੀ ਨਹੀਂ ਆ।
ਵਾਰੀ ਆਂਦੀ ਆ,
ਪਰ ਅਸਲੀ ਵਜ੍ਹਾ ਤੇ ਕਿਸੇ ਨੂੰ ਨਹੀਂ ਪਤਾ ਹੁੰਦੀ ਕਿ ਹੋਇਆ ਕੀ ਆ।
ਸੱਸ ਦੀ ਜ਼ਬਾਨ ਮਾੜੀ ਹੁੰਦੀ ਪੁੱਤ। ਸੱਸ ਆਪਣੇ ਟਾਈਮ ਤੇ ਨਾ ਐ ਟੌਰ ਮਾਰਦੀ ਆ ਕਿ ਜਿਤਨਾ ਬਸ ਉਹਦੀਆਂ ਚੀਚੀ ਦੀ ਉਂਗਲ ਤੇ ਹੀ ਸਾਰੀ ਦੁਨੀਆ ਚੱਲਦੀ ਆ। ਖਾਸ ਕਰਕੇ ਉਹ ਚੀਚੀ ਦੀ ਉਂਗਲ ਤੇ ਨੂੰਹਾਂ ਨੂੰ ਚਲਾਉਣਾ ਜਾਣਦੀਆਂ। ਵੇਖ ਪੁੱਤਰ, ਮੈਂ ਤੈਨੂੰ ਭੇਜਾਂ ਭਾਵੇਂ ਨਾ ਭੇਜਾਂ, ਉਹ ਮੇਰੀ ਮਰਜ਼ੀ ਆ ਨਾ ਕਿ ਜਾ ਕੇ ਮਾਂ ਦੀ ਸੇਵਾ ਕਰ। ਅਸਲੀ ਸੇਵਾ ਤੇ ਨੂੰਹ ਨੇ ਕਰਨੀ ਹੁੰਦੀ ਹੈ ਨਾ, ਕਿਉਂਕਿ ਨੂੰਹਾਂ ਕੋਲ ਸੇਵਾ ਸਾਨੂੰ ਕਰਵਾਉਣੀ ਨਹੀਂ ਆਂਦੀ।
ਸਹੀ ਗੱਲ ਆ ਮੰਮੀ।
ਆਪਾਂ ਭੁੱਲ ਜਾਂਦੇ ਆ ਕਿ ਸਦਾ ਸ਼ਾਇਦ ਆਪਾਂ ਐਸੇ ਤਰ੍ਹਾਂ ਹੀ ਰਹਿਣਾ ਹੈਗਾ, ਆਪਾਂ ਬੁੱਢੀਆਂ ਵੀ ਹੋਣਾ।
ਸਹੀ ਗੱਲ ਆ ਮੰਮੀ, ਜੇ ਤੁਸੀਂ ਵੀ ਮੈਨੂੰ ਇਸ ਤਰ੍ਹਾਂ ਬੋਲਦੇ ਹੁੰਦੇ ਫਿਰ ਮੇਰਾ ਅੰਦਰੋਂ ਜੀ ਥੋੜਾ ਕਰਨਾ ਸੀਗਾ ਤੁਹਾਡੇ ਨਾਲ ਗੱਲ ਕਰਨ ਦਾ ਜਾਂ ਤੁਹਾਨੂੰ ਪੁੱਛਣ ਦਾ। ਜੇ ਤੁਸੀਂ ਮੇਰੇ ਨਾਲ ਚੰਗੇ ਜੇ ਤੇ ਮੈਂ ਤੁਹਾਡੇ ਨਾਲ ਚੰਗੀ ਆ, ਤੇ ਜੇ ਤੁਸੀਂ ਮਾੜੇ ਹੋਣਾ ਸੀਗਾ ਤੇ ਮੈਂ ਵੀ ਫਿਰ ਉਸ ਤਰ੍ਹਾਂ ਹੀ ਹੋਣਾ ਸੀਗਾ ਨਾ।
ਵੇਖੋ ਪੁੱਤਰ ਜੀ, ਜੇ ਤਾਂ ਆਪਾਂ ਚਾਹੁੰਦੇ ਆ ਕਿ ਨੂੰਹਾਂ ਸਾਡੀਆਂ ਸੇਵਾ ਕਰਨ, ਪਹਿਲੀ ਗੱਲ ਤਾਂ ਪਰਮਾਤਮਾ ਐਸ ਜੋ ਕਰਨ ਕਿ ਆਪਣਾ ਸਰੀਰ ਤੰਦਰੁਸਤ ਰਵੇ, ਪਰ ਇਹ ਸਰੀਰ ਆ, ਇਹ ਮਿੱਟੀ ਆ, ਇਹਦਾ ਕੋਈ ਪਤਾ ਨਹੀਂ ਹੈਗਾ। ਤੇ ਜੇ ਤੁਸੀਂ ਚਾਹੁੰਦੀਆਂ ਨਾ ਕਿ ਜੀ ਹਜ਼ੂਰੀ ਸਾਡੀ ਨੂੰਹਾਂ ਕਰਨ, ਤੇ ਜੀ ਹਜ਼ੂਰੀ ਸਾਨੂੰ ਆਪ ਵੀ ਪਹਿਲਾਂ ਉਹਨਾਂ ਦੀ ਕਰਨੀ ਪੈਂਦੀ ਹੈ। ਅੱਗੋਂ ਪੁੱਤ ਤੂੰ ਖੁਦ ਸਿਆਣੀ ਆ ਤੇ ਤੇਰੀ ਮੰਮੀ ਬਹੁਤ ਜ਼ਿਆਦਾ ਹੀ ਕੁਝ ਲੋੜ ਤੋਂ ਵੱਧ ਸਿਆਣੀ ਆ। ਮੇਰੇ ਵੱਲੋਂ ਤੂੰ ਚੱਲ ਜਾ ਤੇ ਜਾ ਕੇ ਇੱਕ ਵਾਰੀ ਆਪਣੀ ਮਾਂ ਨੂੰ ਸਮਝਾ ਦੇਵੀਂ ਪੁੱਤ।
ਹਾਂਜੀ ਮੰਮੀ, ਕੋਈ ਗੱਲ ਨਹੀਂ, ਹੁਣ ਤੇ ਉਹਨਾਂ ਨੂੰ ਸਮਝਣਾ ਹੀ ਪੈਣਾ, ਕਿਉਂਕਿ ਹੁਣ ਉਹਨਾਂ ਦੀ ਸਰਕਾਰ ਨਹੀਂ ਹੈ, ਹੁਣ ਸਰਕਾਰ ਮੇਰੀ ਭਾਬੀ ਦੀ ਹੈ।
ਪੁੱਤਰ ਫਿਰ ਐਸੇ ਤਰ੍ਹਾਂ ਆਪਾਂ ਆਪਣੇ ਭੈਣ ਭਰਾਵਾਂ ਅੱਗੇ ਵੀ ਰਿਕੁਐਸਟ ਕਰ ਦਈਏ, ਜਿਹੜੀਆਂ ਕਈ ਸੱਸਾਂ ਇਸ ਤਰ੍ਹਾਂ ਕਰਦੀਆਂ।
ਹਾਂਜੀ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਛੋਟੀ ਜਿਹੀ ਸਟੋਰੀ ਬਣਾਈ ਗਈ ਆ, ਸੱਸਾਂ ਤੇ ਬਣਾਈ ਗਈ ਹੈ, ਸੱਸਾਂ ਤੇ ਹੀ ਆ ਸਾਰੀ ਸਟੋਰੀ।
ਇਹ ਨਾ ਐਕਚੁਅਲੀ ਸਾਡੇ ਲਾਗੇ ਆ ਕੋਈ, ਤੇ ਉਹਨਾਂ ਦੀ ਨੂੰਹ ਉਹਨਾਂ ਨਾਲ ਇਸ ਤਰ੍ਹਾਂ ਕਰਨ ਡਈ ਆ, ਤੇ ਉਹਨਾਂ ਨੇ ਸਪੈਸ਼ਲੀ ਸਾਨੂੰ ਇਹ ਗੱਲ ਕਹੀ ਆ ਕਿ ਤੁਸੀਂ ਛੋਟੀ ਜਿਹੀ ਵੀਡੀਓ ਬਣਾ ਕੇ ਪਾਵੋ। ਅੱਜ ਤਾਂ ਵੈਸੇ ਆਪਾਂ ਰਿਲੈਕਸ ਕਰਨਾ ਸੀ, ਤੇ ਕਹਿੰਦੇ ਛੋਟੀ ਜਿਹੀ ਸਟੋਰੀ ਬਣਾ ਕੇ ਪਾਓ ਕਿ ਪਤਾ ਲੱਗੇ ਸਾਰਿਆਂ ਨੂੰ ਕਿ ਮੈਂ ਪਹਿਲਾਂ ਆਪਣੀ ਨੂੰਹ ਨੂੰ ਇੰਨਾ ਜ਼ਿਆਦਾ ਤੰਗ ਕਰਦੀ ਰਹੀ ਹਾਂ, ਇੰਨਾ ਜ਼ਿਆਦਾ ਤੰਗ ਕਰਦੀ ਰਹੀ ਹਾਂ ਕਿ ਅੱਜ ਹੁਣ ਮੈਂ ਚਾਹੁੰਦੀ ਹਾਂ, ਅੱਜ ਮੈਂ ਚਾਹੁੰਦੀ ਹਾਂ ਕਿ ਮੇਰੀ ਜਿਹੜੀ ਨਾ ਕਿਤੇ ਕਿਤੇ ਮੇਰੀ ਨੂੰਹ ਸੇਵਾ ਕਰੇ, ਮੈਨੂੰ ਬੈਠੀ ਨੂੰ ਪਾਣੀ ਧਾਣੀ ਪੁੱਛੇ। ਉਹ ਮੈਨੂੰ ਹੁਣ ਕਹਿੰਦੀ ਆ ਕਿ ਮੈਂ ਮੰਮੀ ਮੇਰੇ ਕੋਲ ਨਹੀਂ ਹੁੰਦਾ, ਆਪੇ ਉੱਠ ਕੇ ਕਰ ਲਓ। ਕਿਉਂ?
ਉਹ ਹੀ ਨਾ, ਕਈ ਵਾਰੀ ਆਪਾਂ ਇੱਕ ਸਾਈਡ ਦੀ ਸਟੋਰੀ ਸੁਣਦੇ ਆ, ਸੱਸ ਦੀ ਹੋ ਜਾਂਦੀ ਕਿ ਮੇਰੀ ਨੂੰਹ ਤੇ ਇੰਨੀ ਬੇਕਾਰ ਆ, ਮੈਨੂੰ ਪੁੱਛਦੀ ਨਹੀਂ, ਇਹ ਨਹੀਂ ਕਰਦੀ, ਪਰ ਆਪਾਂ ਦੂਸਰੀ ਸਾਈਡ ਦੀ ਸਟੋਰੀ ਨਹੀਂ ਸੁਣੀ ਹੁੰਦੀ ਕਿ ਨੂੰਹ ਨਾਲ ਕੀ ਕੁਛ ਹੋਇਆ ਵਾ। ਆਪਾਂ ਇੱਕੋ ਤੇ ਜੱਜਮੈਂਟ ਕਰ ਲੈਂਦੇ ਕਿ ਵਿਚਾਰੀ ਸੱਸ ਬੜੀ ਦੁਖੀ ਆ ਨੂੰਹ ਤੋਂ, ਇਸ ਤਰ੍ਹਾਂ ਉਸ ਤਰ੍ਹਾਂ।
ਪਰ ਕਿਰਨ ਉਹਨਾਂ ਨੂੰ ਵੀ ਫੀਲ ਹੋ ਰਿਹਾ ਹੈਗਾ ਵਿਚਾਰੀ ਨੂੰ। ਉਹ ਕਹਿੰਦੀ ਕਿ ਮੈਨੂੰ ਪਤਾ ਹੈ ਕਿ ਮੈਂ ਗਲਤ ਕਰ ਰਹੀ ਹਾਂ, ਪਰ ਮੰਮੀ ਨੇ ਜੋ ਮੇਰੇ ਨਾਲ ਕੀਤਾ ਨਾ, ਤੇ ਮੈਂ ਚਾਹੁੰਦੀ ਕਿ ਦੋ ਚਾਰ ਦਿਨ ਇਹਨਾਂ ਨੂੰ ਅਹਿਸਾਸ ਹੋਵੇ। ਪਰ ਨਹੀਂ ਪੁੱਤਰ, ਆਪਾਂ ਅਹਿਸਾਸ ਨਹੀਂ ਕਰਵਾਉਣਾ, ਜੋ ਤੁਹਾਡਾ ਫਰਜ਼ ਹੈ ਤੁਸੀਂ ਉਹ ਪੂਰਾ ਕਰੋ। ਤੇ ਬਾਕੀ ਮੈਂ ਉਹਨਾਂ ਸੱਸਾਂ ਗਾੜੀ ਰਿਕਵੈਸਟ ਕਰਦੀ ਹਾਂ ਕਿ ਜਿਹੜੀਆਂ ਪ੍ਰਧਾਨ ਬਣੀਆਂ ਫਿਰਦੀਆਂ ਬਾਹਰ, ਉਹਨਾਂ ਨੂੰ ਭਾਵੇਂ ਕੋਈ ਪੁੱਛੇ ਭਾਵੇਂ ਨਾ ਪੁੱਛੇ, ਲੇਕਿਨ ਘਰ ਦੇ ਗਾੜੀ ਨੂੰਹਾਂ ਦੇ ਅੱਗੇ ਪ੍ਰਧਾਨਗੀ ਨਾ ਕਰੋ। ਵੇਖੋ ਜੀ, ਲਾਸਟ ਤੇ ਨੂੰਹਾਂ ਨੇ ਹੀ ਕੰਮ ਆਉਣਾ। ਧੀ ਦੀ ਸੱਸ ਭੇਜੂਗੀ ਤੇ ਧੀ ਤੁਹਾਡੀ ਦੇਖ ਰੇਖ ਕਰਨ ਆਊਗੀ, ਤੇ ਬਾਕੀ ਧੀ ਦੀ ਆਪਣੇ ਘਰ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ।
ਹਮ ਬਿਲਕੁਲ ਜੀ।
ਜੇ ਸਾਡਾ ਇਹ ਮੈਸੇਜ ਤੁਹਾਨੂੰ ਵਧੀਆ ਲੱਗੇ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਇੱਕ ਦੋ ਦਿਨਾਂ ਤੱਕ ਸਾਡਾ ਨਵਾਂ ਸੀਰੀਜ਼ ਚਾਲੂ ਹੋਣੀ, ਐਪੀਸੋਡ ਚਾਲੂ ਹੋਣੇ ਆ, ਤੇ ਫਿਰ ਦੱਸਾਂਗੇ ਤੁਹਾਨੂੰ। Thank you so much ਜੀ।
Thank you.